ਜੁਗੋ ਜੁਗ ਅਟਲ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਅੰਮ੍ਰਿਤ ਵੇਲੇ ਤੋਂ ਇਲਾਹੀ ਦਰਗਾਹੀ ਬਾਣੀ ਸਰਵਣ ਕਰਦੇ ਆ ਰਹੇ ਹਾਂ। ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦੇ ਹਾਂ, ਜੋ ਚੱਲ ਰਹੇ ਇਤਿਹਾਸ ਦੀ ਚੱਲ ਰਹੇ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਜੋ ਵਿਹਾਰ ਹੈ ਉਹ ਸਰਵਣ ਕਰਨਾ ਕਰੀਏ। ਜੋ ਅੱਜ ਭਗਤ ਕਬੀਰ ਜੀ ਦੇ ਬਾਰੇ ਆਪਾਂ ਸਤਿਗੁਰਾਂ ਦੇ ਪਰਥਾਏ ਕਿਰਪਾ ਸਦਕਾ ਵਚਨ ਵਿਲਾਸ ਕਰਾਂਗੇ। ਸੋ ਆਪ ਸੰਗਤ ਕੋਈ ਵੀ ਰਸਨਾ ਵਾਂਝੇ ਦੇ ਸੁਰਤ ਬਿਰਤੀਆਂ ਇਕਾਗਰ ਕਰਕੇ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਤਿਗੁਰੂ ਕਹਿੰਦੇ ਹਨ, ਇਲਾਹੀ ਬਾਣੀ ਚ ਮਹਾਰਾਜ ਨੇ ਬਚਨ ਕਮਾਉਣਾ ਕੀਤਾ ਹੈ ਕਿ ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਲਾਏ। ਇਹਨਾਂ ਵਾਕਾਂ ਨੂੰ ਕਮਾਉਂਦਿਆਂ ਭਗਤ ਕਬੀਰ ਜੀ ਨੇ ਕਹਿੰਦੇ 1398 ਈਸਵੀ ਨੂੰ ਇਕਾਂਸੀ ਬਨਾਰਸ ਦੇ ਨੇੜੇ ਪਿੰਡ ਹਨ ਲਹਿਰ ਤਲਾਓ ਵਿਖੇ ਹੋਇਆ ਤੇ ਆਪ ਜੀ ਦੀ ਪਾਲਣਾ ਆਪ ਦੇ ਪਾਲਕ ਪਿਤਾ ਨੀਰੂ ਅਲੀ ਅਤੇ ਮਾਤਾ ਨਿੰਮਾ ਨੇ ਬੜੇ ਪਿਆਰ ਸਦਕਾ ਕੀਤੀ। ਆਪ ਪਰਮੇਸ਼ਰ ਦੇ ਨਾਲ ਬੜਾ ਪ੍ਰੇਮ ਰੱਖਦੇ ਔਰ ਸਤਿਗੁਰ ਦੇ ਪਰਥਾਏ ਤੁਹਾਨੂੰ ਸੰਸਾਰ ਵਿੱਚ ਭੇਜਿਆ ਗਿਆ। ਆਪ ਜੀ ਦਾ ਆਗਮਨ ਉਸ ਸਮੇਂ ਹੋਇਆ ਜਿਸ ਸਮੇਂ ਮੁਸਲਮਾਨੀ ਅਤਿਆਚਾਰ ਸਿਖਰ ਤੇ ਸੀ। ਬ੍ਰਾਹਮਣੀ ਮਤ ਦੇ ਅਧੀਨ ਲੋਕਾਈ ਫੋਕਟ ਕਰਮ ਕਾਂਡ ਦੀ ਡੂੰਘੀ ਜੋ ਜਿਲਨ ਵਿੱਚ ਫਸੀ ਹੋਈ ਸੀ। ਮਨੁੱਖ ਮਨੁੱਖ ਦਾ ਪਰਛਾਵਾਂ ਪੈਣ ਤੋਂ ਵੀ ਪਿੱਟਿਆ ਜਾਂਦਾ ਸੀ, ਜਦੋਂ ਛੂਤ ਛਾਤ ਦਾ ਬਹੁਤ ਜ਼ੋਰ ਸੀ। ਤੇ ਕਹਿਣ ਲੱਗੇ ਆਪ ਜੀ ਦੇ ਪਿਤਾ ਜੀ ਨੇ ਕਾਜੀ ਅਤੇ ਮੌਲਵੀ ਪਾਸ ਪੜ੍ਹਨ ਵਾਸਤੇ ਭੇਜਿਆ। ਮੌਲਵੀ ਆਪ ਨੂੰ ਮੁਸਲਮਾਨੀ ਸ਼ਰ੍ਹਾ ਅਨੁਸਾਰ ਚੱਲਣਾ ਵੇਖਣਾ ਚਾਹੁੰਦਾ ਸੀ, ਪਰ ਆਪ ਜੀ ਦੀ ਨਿਗਾਹ ਵਿੱਚ ਭਾਵੇਂ ਅੱਲਾ ਤੇ ਰਾਮ ਵਿੱਚ ਕੋਈ ਫਰਕ ਨਹੀਂ ਸੀ, ਪਰ ਆਪ ਨੇ ਜੋ ਰੁਚੀ ਸੀ ਉਹ ਮੁੱਢ ਤੋਂ ਹੀ ਰਾਮ ਰਾਮ ਦੇ ਜਾਪ ਦੇ ਵਿੱਚ ਜ਼ਿਆਦਾ ਸੀ। ਆਪ ਜੀ ਆਪਣੇ ਮੌਤ ਵਿੱਚ ਕਦੇ ਅੱਲਾ ਕਦੇ ਰਾਮ ਰਾਮ ਕਹਿੰਦੇ, ਪਰ ਮੁਸਲਮਾਨ ਇਸ ਸਮਦ੍ਰਿਸ਼ਟੀ ਨੂੰ ਕਿਵੇਂ ਬਰਦਾਸ਼ਤ ਕਰਦੇ? ਕਹਿੰਦੇ ਬ੍ਰਾਹਮਣ ਆਪ ਨੂੰ ਮੁਸਲਮਾਨ ਘਰਾਂ ਦੇ ਵਿੱਚ ਪ੍ਰਵੇਸ਼ ਪਾਉਣ ਕਰਕੇ ਨਫ਼ਰਤ ਕਰਦੇ ਸਨ। ਆਪ ਜੀ ਦੇ ਥੋੜੇ ਵੱਡੇ ਹੋਏ ਨਾ ਜਦ ਆਪ ਦਾ ਵਿਆਹ ਬਾਬਾ ਨੇਤੀ ਜੀ ਦੀ ਪੁੱਤਰੀ ਮਾਤਾ ਲੋਈ ਜੀ ਨਾਲ ਹੋਇਆ। ਮਾਤਾ ਲੋਈ ਜੀ ਬੜੇ ਨੇਕ ਸੀਲ ਸੁਭਾਅ ਅਤੇ ਪਰਮੇਸ਼ਰ ਜੀ ਦੇ ਭੈ ਭਾਵਨੇ ਵਾਲੇ ਨੇ। ਬਾਬਾ ਕਬੀਰ ਜੀ ਆਪਣੇ ਪਿਤਾ ਜੀ ਦੇ ਨਾਲ ਕੱਪੜਾ ਬੁਣਨ ਦਾ ਕਾਰ ਵਿਹਾਰ ਕਰਨ ਲੱਗੇ। ਬੜੀ ਤਨਦੇਹੀ ਦੇ ਨਾਲ ਪਰਿਵਾਰਕ ਅਤੇ ਰੁਜ਼ਗਾਰ ਵਾਸਤੇ ਆਪ ਜੀ ਦੇ ਹੱਥਾਂ ਪੈਰਾਂ ਦੇ ਨਾਲ ਕਾਰ ਕਿਰਤ ਕੀਤੀ, ਮਨ ਦੇ ਨਾਲ ਨਿਰੰਕਾਰ ਦਾ ਨਾਮ ਸਿਮਰਨਾ ਕੀਤਾ। ਜਿੱਥੇ ਭਗਤ ਜੀ ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਉਸ ਪਾਵਨ ਵਾਕਾਂ ਨੂੰ ਕਮਾਇਆ ਔਰ ਆਪਣੇ ਸਮਾਂ ਪਾ ਕੇ ਆਪ ਜੀ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਇੱਕ ਦਾ ਨਾਂ ਕਮਾਲਾ ਜੀ ਆਉਂਦਾ ਔਰ ਇੱਕ ਦਾ ਨਾਂ ਕਾਮਲੀ ਆਉਂਦਾ। ਆਪ ਜੀ ਭਾਵੇਂ ਹਰ ਸਮੇਂ ਰਾਮ ਨਾਮ ਦਾ ਸਿਮਰਨ ਕਰਦੇ ਰਹਿੰਦੇ, ਪਰ ਮਨ ਵਿੱਚ ਪ੍ਰਭੂ ਭਗਤੀ ਦੀ ਜੋ ਪ੍ਰਾਪਤੀ ਸੀ ਨਾ, ਜੋ ਪਰਮਾਤਮਾ ਦੇ ਮਿਲਾਪ ਦੀ ਲਾਲਸਾ ਸੀ, ਅਧੀਨ ਹੋ ਕੇ ਗੁਰੂ ਵਾਲੇ ਬਣ ਕੇ ਆਪਣੇ ਅਤਖਿਆ ਸੀ, ਬਹੁਤ ਭੁੱਖ ਸੀ ਹਿਰਦੇ ਦੇ ਅੰਦਰ। ਤੇ ਉਸ ਸਮੇਂ ਪਰੰਤੂ ਛੂਤ ਛਾਤ ਜਾਤ ਪਾਤ ਦੀ ਜੋ ਬਿਮਾਰੀ ਸਿਖਰਾਂ ਤੇ ਸੀ, ਇਸ ਸਮੇਂ ਕਹਿੰਦੇ ਪਰਮਾਨੰਦ ਜੀ, ਰਾਮਾਨੰਦ ਜੀ ਬੜੇ ਕਰਨੇ ਵਾਲੇ ਮਹਾਂਪੁਰਖ ਹੋਏ ਤੇ ਆਪ ਜੀ ਦੀ ਲਾਲਸਾ ਫਿਰ ਰਾਮਾਨੰਦ ਜੀ ਨੂੰ ਗੁਰੂ ਧਾਰਨਾ ਦੀ ਵੀ ਸੀ। ਜੇ ਇਸ ਵਿਚਾਰ ਅਧੀਨ ਕਿ ਮੈਨੂੰ ਨੀਵੀਂ ਜਾਤੀ ਦਾ ਨਾਂ ਜਾਣ ਕੇ ਸ਼ਾਇਦ ਭਗਤ ਰਾਮਾਨੰਦ ਜੀ ਆਪਣਾ ਸ਼ਿਸ਼ ਨਾ ਬਣਾਉਣ, ਪਰ ਆਪ ਨੇ ਜਦੋਂ ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਨ ਵਾਸਤੇ ਮੂੰਹ ਹਨੇਰੇ ਤੜਕੇ ਮਣੀਕਰਨ ਘਾਟ ਦੇ ਉੱਤੇ ਜਾ ਕਰਕੇ, ਜਿੱਥੇ ਰਾਮਾਨੰਦ ਜੀ ਦੇ ਹਰ ਰੋਜ਼ ਨੇਮ ਦੇ ਇਸ਼ਨਾਨ ਕਰਨ ਜਾਇਆ ਕਰਦੇ ਸੀ, ਜਾ ਕੇ ਲੰਮੇ ਪਏ ਔਰ ਆਪਣੇ ਨੇਮ ਅਨੁਸਾਰ ਜਦੋਂ ਰਾਮਾਨੰਦ ਜੀ ਇਸ਼ਨਾਨ ਕਰਨ ਘਾਟ ਤੇ ਆਏ ਤਾਂ ਆਪ ਦਾ ਪੈਰ ਕਬੀਰ ਜੀ ਨੂੰ ਵੱਜਾ ਤੇ ਆਪ ਨੇ ਮਹਿਸੂਸ ਕੀਤਾ ਕਿ ਕੋਈ ਮਨੁੱਖ ਸੁੱਤਾ ਪਿਆ। ਰਾਮਾਨੰਦ ਜੀ ਨੇ ਸੁਭਾਵਿਕ ਹੀ ਸੰਬੋਧ ਸ਼ਬਦ ਉਚਾਰੇ, ਉਠੋ RAM ਕੇ RAM ਕਹੋ, ਅੰਮ੍ਰਿਤ ਵੇਲਾ ਹੈ, ਐ RAM ਦੇ ਪਿਆਰੇ RAM ਜਪ, ਕਿਉਂਕਿ ਗਫਲਤ ਵਿੱਚ ਸੁੱਤਿਆ ਪਿਆ ਹੈ। ਆਪ ਜੀ ਨੇ ਉਠਾ ਕੇ ਰਾਮਾਨੰਦ ਜੀ ਨੂੰ ਨਮਸਕਾਰ ਕੀਤੀ ਉੱਠ ਕਰਕੇ ਔਰ ਘਰ ਨੂੰ ਵਾਪਸ ਆ। ਗੁਰੂ ਦੇ ਚਰਨ ਛੋਹ ਨਾਲ ਰੋਮ ਰੋਮ ਵਿੱਚ RAM ਨਾਮ ਦਾ ਜਾਪ ਆਰੰਭ ਕਰ ਦਿੱਤਾ। ਔਰ ਭਾਈ ਗੁਰਦਾਸ ਜੀ ਤਾਂ ਆਪਣੀਆਂ ਵਾਰਾਂ ਦੇ ਅੰਦਰ ਜੋ 10ਵੀਂ ਵਾਰ ਪੌੜੀ ਤਕਰੀਬਨ 15 ਦੇ ਵਿੱਚ ਉਚਾਰਨ ਕਰਦੇ ਐ, ਹੋਏ ਵਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਾਵਣ ਤਾਈ। ਅੱਗੋਂ ਹੀ ਦੇ ਜਾਏ ਕੈ ਲੰਮਾ ਪਿਆ ਕਬੀਰ ਤੇ ਥਾਈ, ਪੈਰੀ ਟੁੰਬ ਉਠਾਲਿਆ ਬੋਲੋ RAM ਸਿੱਖ ਸਮਝਾਈ। ਜਿਉ ਲੋਹਾ ਪਾਰਸ ਛੋਹੇ ਚੰਦਨ ਵਾਸ ਨਿੰਮ ਮਹਿਕਾਈ, ਪਸ਼ੂ ਪਰੇਤੋਂ ਦੇ ਕਰ ਪੂਰੇ ਸਤਿਗੁਰ ਕੀ ਵਡਿਆਈ। ਅਚਰਜ ਨੂੰ ਅਚਰਜ ਮਿਲੈ ਬਿਸਮਾਦੈ ਬਿਸਮਾਦ ਮਿਲਾਈ। ਚਰਨਾ ਚਰਦਾ ਨਿਝਰੋ, ਗੁਰਮੁਖ ਬਾਣੀ ਅਘੜ ਕੜਾਈ, RAM ਕਬੀਰੈ ਭੇਦ ਨ ਪਾਏ। ਸਮਾਂ ਆਇਆ, ਕਹਿੰਦੇ ਨਾਮ ਸਿਮਰਨ ਦੀ ਲਗਾਤਾਰੀ ਰੋਹ ਦੇ ਇੰਨੀ ਪ੍ਰਬਲ ਹੋ ਗਈ, ਇੰਨੀ ਚੱਲ ਗਈ ਕਿ ਇੱਕ ਖਿਨ ਮਾਤਰ ਵਿੱਚ ਵੀ ਉਹ ਪ੍ਰਭੂ ਦਾ ਨਾਮ ਨਹੀਂ ਛੱਡਣਾ ਚਾਹੁੰਦੇ। ਆਪਾਂ ਇਤਿਹਾਸ ਸਰਵਣ ਕਰਦੇ ਆ ਰਹੇ ਹਾਂ। ਖੱਡੀ ਬੁਣ ਰਹੇ ਨੇ ਕਬੀਰ ਸਾਹਿਬ, ਤੇ ਨਾਲ ਦਿਆਂ ਨੇ ਲਾਂਭਾ ਦਿੱਤਾ ਮਾਤਾ ਨੂੰ ਕਿ ਮਾਤਾ ਇਹ ਕੰਮ ਨਹੀਂ ਕਰਦੇ, ਇਹ ਬੈਠੇ ਰਹਿੰਦੇ ਆ ਤੇ ਤਾਗਾ ਵੀ ਨਹੀਂ ਵਾਹੁੰਦੇ। ਜਦੋਂ ਉਹਨਾਂ ਨੇ ਜਾ ਕੇ ਮਾਤਾ ਨੂੰ ਦਿੱਤਾ, ਮਾਵਾਂ ਨੇ ਪੁੱਛਿਆ ਕਿ ਕਹਿੰਦੇ ਬੇਟਾ ਤੁਸੀਂ ਤਾਗਾ ਕਿਉਂ ਨਹੀਂ ਪਰੋਂਦੇ, ਤੁਸੀਂ ਕੰਮ ਕਿਉਂ ਨਹੀਂ ਕਰਦੇ? ਤੇ ਆਪਾਂ ਨੂੰ ਪਤਾ ਜਦੋਂ ਤਾਗਾ ਬੇਹੀ ਵਿੱਚ ਲੰਘਾਇਆ ਜਾਂਦਾ ਤਾਂ ਉਹਨੂੰ ਸਵਾਸ ਨਾਲ ਖਿੱਚਣਾ ਪੈਂਦਾ ਸੀ ਮੁੱਖ ਚ ਪਾ ਕੇ। ਤਾਂ ਭਗਤ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਕਿ ਜਬ ਲਗ ਤਾਗਾ ਬਾਹੂ ਵੇਹੀ ਤਬ ਲਗ ਵਿਰਸੈ RAM ਸਨੇਹੀ। ਮਾਤਾ ਮੈਂ ਤਾਂ ਨਹੀਂ ਵਾਹੁੰਦਾ, ਜਦੋਂ ਸਵਾਸ ਲੈਣਾ ਪਊ, ਤਾਗਾ ਵਾਹੁਣਾ ਪਊਗਾ ਤੇ ਮੇਰੇ ਪਰਮੇਸ਼ਰ ਦਾ ਨਾਮ ਇੱਥੋਂ ਵਿਛੜ ਜਾਣਾ, RAM ਮੇਰੇ ਮੁਖ ਤੋਂ ਉਚਾਰਨ ਨਹੀਂ ਹੋਣਾ। ਇਸ ਕਰਕੇ ਮੈਂ ਵਿਛੋੜੇ ਦੇ ਅੰਦਰ ਜਾ ਕਰ ਤਾਗੇ ਦੇ ਵਿੱਚ, ਬੇਹੀ ਦੇ ਵਿੱਚ ਤਾਗਾ ਨਹੀਂ ਪਾ ਰਿਹਾ। ਐਸਾ ਨਿਰਮਲ ਪਿਆਰ, ਐਸੀ ਸ਼ਰਧਾ ਰੱਖ ਰਹੇ ਨੇ। ਤੇ ਕਹਿੰਦੇ ਕਈ ਵਾਰ ਆਪ ਜੀ ਕਾਰ ਵਿਹਾਰ ਵੀ ਛੱਡ ਦਿੰਦੇ। ਜਦੋਂ ਪਰਿਵਾਰ ਛੱਡਤਾ ਕਿ ਤੁਸੀਂ ਕੰਮ ਕਿਉਂ ਨਹੀਂ ਕਰਦੇ, ਕਹਿੰਦੇ ਆਪ ਨੇ ਉੱਤਰ ਦਿੱਤਾ, ਜਿਸ ਕੰਮ ਕਰਨ ਦੇ ਵਿੱਚ ਮੈਨੂੰ ਰੰਚਕ ਮਾਤਰੀ ਪ੍ਰਭੂ ਦਾ ਨਾਮ ਭੁੱਲ ਜਾਂਦਾ ਹੈ ਤੇ ਮੈਂ ਉਸ ਨੂੰ ਕੰਮ ਨੂੰ ਕਿਉਂ ਕਰਨਾ ਚਾਹਾਂ। ਬੁਣਨ ਦੇ ਕੰਮ ਵਿੱਚ ਤਾਗਾ ਵਾਰ-ਵਾਰ ਟੁੱਟਦਾ ਹੈ ਤੇ ਜਦੋਂ ਨਲੀ ਵਿੱਚ ਮੈਂ ਇਹ ਫੂਕ ਮਾਰ ਕੇ ਤਾਗਾ ਲੰਘਾਉਂਦਾ ਤੇ ਕਹਿੰਦੇ ਇਹ ਫਿਰ ਸਵਾਸ ਲੈਣਾ ਪੈਂਦਾ ਤੇ ਪਰਮਾਤਮਾ ਦੇ ਨਾਲ ਮੇਰੀ ਜਿਹੜੀ ਆ ਉਹ ਬਿਰਤੀ ਉਹ ਟੁੱਟ ਜਾਂਦੀ। ਫਿਰ ਗੁਜਰੀ ਰਾਗ ਦੇ ਅੰਦਰ ਇਹ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਘੁਰਾਈ। ਤਣਨਾ ਬੁਣਨਾ ਸਭ ਤਜੋ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਜਬ ਲਗ ਤਾਗਾ ਬਾਹੂ ਵੇਹੀ ਤਬ ਲਗ ਵਿਸਰੈ RAM ਸਨੇਹੀ। ਮਾਤਾ ਜਦੋਂ ਵੀ ਤਾਗਾ ਬਾਹੂਗਾ RAM ਪਰਮਾਤਮਾ ਮੈਥੋਂ ਵਿਛੜ ਜਾਏਗਾ। ਜੋ ਵੀ ਆਪ ਜੀ ਦੇ ਪਾਸ ਆਉਂਦਾ, ਆਪ ਜੀ ਬਿਨਾਂ ਵਿਤਕਰੇ ਦੇ ਉਸ ਨੂੰ ਪਰਮਾਤਮਾ ਪਰਮ੍ਰਿਤੀ ਉਪਦੇਸ਼ ਦਿੰਦੇ, ਕਿਉਂਕਿ ਆਪ ਸਮਬਿਰਤੀ ਵਾਲੇ ਸਨ। ਆਪ ਦਾ ਫਰਮਾਨ ਸੀ ਸਾਰੀ ਲੋਕਾਈ ਇੱਕ ਅਕਾਲ ਪੁਰਖ ਦੀ ਪੈਦਾਇਸ਼ ਹੈ। ਹਰੇਕ ਜੀਵ ਨੂੰ ਪੰਜਾਂ ਤੱਤਾਂ ਦੀ ਮਿੱਟੀ ਲੱਗਦੀ ਹੈ ਤੇ ਸਾਰਿਆਂ ਵਿੱਚ ਇੱਕ ਪਰਮਾਤਮਾ ਦਾ ਨੂਰ ਹੈ। ਉੱਚੀ ਨੀਵੀਆਂ ਵੰਡੀਆਂ ਤਾਂ ਕੇਵਲ ਲੋਕਾਂ ਦੀਆਂ ਨੇ। ਜਦੋਂ ਕੋਈ ਆਪ ਜੀ ਨੂੰ ਪੁੱਛਦਾ ਕਿ ਤੁਸੀਂ ਜਾਤ ਵਰਨ ਸਭ ਇੱਕ ਕਰ ਦਿੱਤਾ ਹੈ, ਤਾਂ ਆਪ ਜੀ ਨੇ ਉਹਨਾਂ ਨੂੰ ਸਮਝਾਉਣਾ ਕੀਤਾ ਤੇ ਸਾਰਾ ਪਸਾਰਾ ਇੱਕ ਨਿਰੰਕਾਰ ਦਾ ਹੀ ਹੈ ਦੱਸਣਾ ਕੀਤਾ ਕਿ ਤੈਨੂੰ ਐਵੇਂ ਭਰਮ ਭੁਲੇਖਾ ਪਿਆ ਹੋਇਆ। ਤੇ ਇਹਦੇ ਅਤੀਤ ਵਿੱਚ ਜਾ ਕੇ ਜੋ ਉਹਨਾਂ ਨੇ ਵਚਨ ਪ੍ਰਭਾਤੀ ਵਿੱਚ ਜਾ ਕੇ ਕਬੀਰ ਜੀ ਨੇ ਕਿਹਾ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਕਾ ਭਰਮ ਨ ਭੂਲੋ ਪਾਏ, ਖਾਲਕ ਖਲਕ ਖਲਕ ਮੈਂ ਖਾਲਕ, ਪੂਰਿਓ ਸਭ ਠਾਏ। ਮਾਟੀ ਏਕ ਅਨੇਕ ਭਾਤ ਕਰ, ਸਾਚੀ ਸਾਜਨ ਹਾਰੈ। ਨਾ ਕਿਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਕਿ ਅਖੌਤੀ ਜਾਤ ਅਭਿਮਾਨੀਆਂ ਉੱਤੇ ਚੋਟ ਕਰਨ ਦੇ ਆਪ ਜੀ ਨੂੰ ਨਿਰੰਤਰ ਕਰ ਦਿੱਤਾ ਗਿਆ। ਪਰਮਾਤਮਾ ਨੇ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਹੈ, ਤੇ ਅਸੀਂ ਕਿਉਂ ਕਰੀਏ? ਜਦੋਂ ਹਵਾ, ਪਾਣੀ, ਇਹ ਸੂਰਜ ਦੀਆਂ ਕਿਰਨਾਂ, ਬਾਰਿਸ਼, ਸਾਰਾ ਕੁਝ ਵਾਤਾਵਰਨ ਕੁਦਰਤ ਦੇ ਵਿੱਚ ਸਭ ਕੁਝ ਇੱਕ ਹੈ, ਹਰ ਦੇ ਨਾਲ ਸਮਾਨ ਹੈ। ਜੋ ਨਹੀਂ ਗਰੀਬ ਅਮੀਰ ਨਾਲ ਵਿਤਕਰਾ ਕਰਦੀ, ਤੇ ਇਹ ਬੰਦੇ ਤੂੰ ਕਿਉਂ ਕਰ ਰਿਹਾ ਹੈ? ਤੇ ਮਹਾਰਾਜ ਨੇ ਜਦੋਂ ਇਹ ਸ਼ੂਦਰ ਸੰਸਾਰ ਵਿੱਚ ਜਨਮ ਲੈਂਦੇ ਹਨ, ਤਾਂ ਫਿਰ ਇਹਨਾਂ ਨੇ ਜੋ ਇਹ ਜਨਮ ਮਰਨ ਦਾ ਕਰ ਰਹੇ ਸੀਗੇ, ਤਾਂ ਇਹ ਵੀ ਬਚਨ ਕੀਤੇ ਕਬੀਰ ਜੀ ਨੇ ਕਿ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਕਹਿੰਦੇ ਜੇ ਤੂੰ ਬ੍ਰਾਹਮਣੀ ਦਾ ਜਾਇਆ, ਜੇ ਕਹਿਣਾ ਵੀ ਇਹ ਸ਼ੂਦਰ ਹੈ ਜੀ, ਆ ਵਾ, ਇਸ ਤਰ੍ਹਾਂ ਪਾਪ ਲੱਗਦਾ, ਇਸ ਤਰ੍ਹਾਂ ਹੁੰਦਾ। ਕਹਿੰਦੇ ਸਾਰੇ ਮਾਂ ਦੇ ਗਰਭ ਤੋਂ ਜਨਮ ਲੈਂਦੇ ਐ, ਫਿਰ ਤੂੰ ਕਿਤੇ ਹੋਰ ਢੰਗ ਨਾਲ ਕਿਉਂ ਨਹੀਂ ਜਨਮ ਲਿਆ? ਤੂੰ ਵੀ ਮਾਂ ਦੇ ਗਰਭ ਚੋਂ ਹੀ ਲਹੂ ਨਾਲ ਲਿਬੜ ਕੇ ਬਾਹਰ ਨਿਕਲੇ ਮਾਂ ਦੇ ਪੇਟ ਦੇ ਵਿੱਚੋਂ, ਤੇ ਸਾਰਿਆਂ ਦੇ ਜਨਮ ਇਸੇ ਤਰ੍ਹਾਂ ਹੀ ਹੋਏ। ਤੇ ਕਹਿੰਦੇ ਫੇਰ ਤੇਰੇ ਤੇ ਮੇਰੇ ਦੇ ਵਿੱਚ ਕੀ ਫਰਕ ਹੈ? ਹੇ ਬ੍ਰਾਹਮਣ, ਜੇ ਪਰਮਾਤਮਾ ਉਹ ਨਹੀਂ ਦਾ ਫਰਕ ਕਰਦਾ ਤਾਂ ਬ੍ਰਾਹਮਣੀ ਨੇ ਕਹਿੰਦੇ ਸਾਰਿਆਂ ਥਾਂ ਦੇ ਇੱਕੋ ਜਿਹੇ ਸਾਰਿਆਂ ਨੇ ਜਨਮ ਲਿਆ, ਤੇ ਤੂੰ ਵੀ ਉਸ ਮਾਂ ਦੇ ਗਰਭ ਦੇ ਪੇਟ ਦੇ ਵਿੱਚੋਂ ਹੀ ਆਇਆ, 9 ਮਹੀਨੇ ਪਲ ਕੇ, ਮੈਂ ਵੀ ਉੱਥੋਂ ਹੀ ਪਲ ਕੇ ਆਇਆ, ਤਾਂ ਉਸਨੇ ਤਾਂ ਕੋਈ ਫਰਕ ਨਹੀਂ ਕੀਤਾ। ਤਾਂ ਇਸ ਤਰ੍ਹਾਂ ਕਹਿੰਦੇ ਖੂਨ ਦੁੱਧ ਦੇ ਨਾਲ ਮਾਤਾ ਪਿਤਾ ਨੇ ਤੈਨੂੰ ਪਾਲਿਆ, ਤੇਰਾ ਜਨਮ ਹੋਇਆ, ਸੰਸਾਰ ਤੈਨੂੰ ਦਿਖਾਇਆ, ਤੇ ਉਹਨੇ ਨਹੀਂ ਕੋਈ ਫਰਕ ਕੀਤਾ, ਤੇ ਤੂੰ ਕੌਣ ਹੁੰਦਾ? ਹਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹਿੰਦੇ ਆਪ ਜੀ ਦੀਆਂ ਸੱਚੀਆਂ ਇਹ ਖਰੀਆਂ ਗੱਲਾਂ ਸੁਣ ਕੇ, ਦਲੀਲਾਂ ਸੁਣ ਕੇ ਬ੍ਰਾਹਮਣਾਂ ਅੱਗੇ ਨਿਰਤੰਤਰ ਤਾਂ ਨਿਰੰਤਰਤਾ ਹੋ ਗਏ, ਪਰ ਆਪ ਜੀ ਨਾਲ ਅੰਦਰੋਂ ਬਹੁਤ ਉਹ ਈਰਖਾ ਕਰਨ ਲੱਗੇ। ਭਗਤ ਕਬੀਰ ਜੀ ਬ੍ਰਾਹਮਣਾਂ ਦੀਆਂ ਬਣਾਈਆਂ ਹੋਈਆਂ ਗਲਤ ਜੋ ਮਨੌਤਾਂ ਸੀ ਨਾ, ਹਮੇਸ਼ਾ ਉਹਨਾਂ ਦਾ ਖੰਡਨ ਕਰਦੇ ਰਹੇ। ਆਪ ਜੀ ਦਾ ਸਿਧਾਂਤ ਸੀ ਕਿ ਨਾਮ ਜਪ ਕੇ ਮਨ ਪਵਿੱਤਰ ਹੁੰਦਾ, ਨਾ ਕਿ ਤੀਰਥਾਂ ਤੇ ਇਸ਼ਨਾਨ ਕਰਕੇ। ਪਾਣੀ ਦੇ ਇਸ਼ਨਾਨ ਨਾਲ ਤਾਂ ਕਹਿੰਦੇ ਸਰੀਰ ਜ਼ਰੂਰ ਸਵੱਛ ਹੋ ਜਾਂਦਾ ਹੈ, ਪਰ ਜਿਹੜੀ ਮਨ ਵਿੱਚ ਵਿਕਾਰਾਂ ਦੀ ਮੈਲ ਹੈ ਉਹ ਨਹੀਂ ਜਾਂਦੀ। ਉਹ ਤਾਂ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਹੀ ਉਹ ਤੁਹਾਡਾ ਜੋ ਮਨ ਹੈ ਉਹ ਸਾਫ਼ ਹੋ ਸਕਦਾ। ਕਿਉਂਕਿ ਇੱਥੇ ਫਿਰ ਸੋਰਠ ਰਾਗ ਚ ਕਬੀਰ ਜੀ ਨੇ ਬਚਨ ਕੀਤਾ ਨਾ, ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਣਾ, ਲਾਉ ਕੀ 68 ਤੀਰਥ ਨਾਏ, ਕੌਰਾਪਨ ਤੋ ਨਾ ਜਾਈ। ਕਹਿੰਦੇ ਜੇ ਆਪ ਜੀ ਨੇ ਭਜਨ ਪ੍ਰਤਾਪ ਸਦਕਾ ਸਾਧੂ ਮਹਾਤਮਾ ਆਪ ਜੀ ਦੇ ਦਰਸ਼ਨ ਲਈ ਤੱਤਾਂ ਤੇ ਰਹਿੰਦੇ, ਸਮਝਾਉਣਾ ਕੀਤਾ ਸੰਸਾਰ ਨੂੰ, ਭਾਈ ਕਿਸ ਕਾਰਨ ਤੇਰਾ ਸੰਸਾਰ ਤੇ ਜਨਮ ਹੋਇਆ। ਜੇ ਕਹਿੰਦੇ ਇਸ ਤਰ੍ਹਾਂ ਨਹਾਉਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਮੁਕਤੀ ਮਿਲਦੀ ਹੁੰਦੀ, ਪਰਮਾਤਮਾ ਦਾ ਮਿਲਾਪ ਹੁੰਦਾ, ਫਿਰ ਬਾਣੀ ਵੀ ਕਹਿੰਦੀ ਹੈ ਨਾ, ਇਹਨਾਂ ਨੇ ਤਾਂ ਕਿਹਾ ਵੀ ਜੇ ਹੁਣ ਲੌਕੀ ਨੂੰ 68 ਤੀਰਾਂ ਤੇ ਇਸ਼ਨਾਨ ਕਰਾ ਲਓ, ਕੀ ਉਹਦੇ ਵਿੱਚੋਂ ਕੜੱਤਣ ਖਤਮ ਹੋ ਜੂਗੀ, ਕੀ ਉਹ ਮਿੱਠੀ ਹੋ ਜੂਗੀ? ਕਹਿੰਦੇ 68 ਪਾਣੀਆਂ ਦੇ ਵਿੱਚ ਪਾਉਣ ਦੇ ਨਾਲ ਕੌੜੇ ਦੇ ਵਿੱਚੋਂ ਕੁੜੱਤਣ ਨਹੀਂ ਜਾਣੀ। ਉਸੇ ਤਰ੍ਹਾਂ ਜਿੰਨਾ ਤੂੰ ਮਰਜ਼ੀ ਇਸ਼ਨਾਨ ਕਰ ਲੈ, ਤੇਰੇ ਅੰਦਰੋਂ ਜਿਹੜੀ ਵਿਕਾਰਾਂ ਦੀ ਮੈਲ ਹੈ ਉਹ ਨਹੀਂ ਜਾਣੀ। ਉਹ ਤਾਂ ਨਾਮ ਜਪਿਆ, ਸਿਮਰਨ ਕੀਤਿਆਂ, ਸੇਵਾ ਕੀਤਿਆਂ ਹੀ ਤੇਰਾ ਮਨ ਜਿਹੜਾ ਨਿਰਮਲ ਹੋਣਾ ਹੈ। ਇਸ ਕਰਕੇ ਕਹਿੰਦੇ ਫਿਰ ਜੇ ਜਲ ਨਾਲ ਭਲਾ ਹੁੰਦਾ, ਕਹਿੰਦੇ ਫਿਰ ਜਲ ਤੇ ਮੱਜਣ ਜੇਗਤ ਹੋਵੈ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਪਾਵੈ। ਕਹਿੰਦੇ ਫਿਰ ਉਵੇਂ ਜਿਵੇਂ ਡੱਡੂ ਮੱਛੀਆਂ ਵਾਰ-ਵਾਰ ਜਨਮੀ ਜਾਂਦੇ ਆ ਬੰਦੇ, ਤੂੰ ਵੀ ਵਾਰ-ਵਾਰ ਜਨਮ ਲਈ ਜਾਂਦਾ। ਤੇ ਜੇ ਪਾਣੀ ਨਾਲ ਤਰ ਦਿੰਦੇ, ਡੱਡੂ ਮੱਛੀਆਂ ਤਾਂ ਪਾਣੀ 'ਚ ਹੀ ਰਹਿੰਦੇ, ਪਰ ਉਹ ਤਰ ਜਾਂਦੇ, ਉਹ ਮੁਕਤੀ ਨੂੰ ਪਾ ਲੈਂਦੇ। ਇਸ ਕਰਕੇ ਕਹਿੰਦੇ ਏਕ ਮੰਦਰ ਦੋਏ ਏਕ ਦੁਆ ਵਾਟ, ਹਮ ਤੋ ਸਾਰਥ ਉਨਕੋ ਖਾਟ, ਮੂੰਡ ਪਲੂਸ ਕਮਰ ਬੰਦ ਪੋਥੀ, ਹਮਕੋ ਚਾਵਨ ਉਨਕੋ ਰੋਟੀ। ਕਹਿੰਦੇ ਜੋ ਵੀ ਘਰ ਵਿੱਚ ਹੁੰਦਾ ਨਾ, ਸਾਰਾ ਲੋੜਵੰਦਾਂ ਅਵਗਤਾਂ ਨੂੰ ਵੰਡ ਦਿੰਦੇ। ਤੇ ਸਮੇਂ-ਸਮੇਂ ਖਰਾਲੂ ਬ੍ਰਾਹਮਣਾਂ ਨੇ ਆਪ ਨੂੰ ਨੀਚਾ ਦਿਖਾਉਣ ਦੀ ਕਈ ਤਰ੍ਹਾਂ ਦੇ ਸ਼ੜਯੰਤਰ ਕੀਤੇ, ਪਰ ਹਰ ਸਮੇਂ ਪਰਮਾਤਮਾ ਜੀ ਨੇ ਆਪ ਪ੍ਰਤੱਖ ਵਰਤ ਕੇ ਆਪਦਾ ਮਾਣ ਤੇ ਸਤਿਕਾਰ ਹੋਰ ਦੋਣਾ ਚੌਣਾ ਕਰ ਦਿੱਤਾ। ਜਿੱਥੇ ਮਹਾਰਾਜ ਨੇ ਫਰਮਾਉਣਾ ਕੀਤਾ ਹੈ ਕਿ ਕਬੀਰ ਨਾ ਹਮ ਕੀਆ ਨਾ ਕਰਾਂਗੇ, ਨਾ ਕਰ ਸਕੈ ਸਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਜੋ ਲੋਕ ਦਵੈਸ਼ ਕਰਦੇ ਸੀ ਨਾ, ਈਰਖਾ ਨਾਲੇ ਸਾਖੀ ਆਉਂਦੀ ਐ, ਉਹਨਾਂ ਨੇ ਕੀਤਾ ਨਾ ਜਾਣ ਬੁੱਝ ਕੇ ਬ੍ਰਾਹਮਣਾਂ ਨੇ ਨਾਲ ਦਿਆਂ ਜਾਣ ਬੁੱਝ ਕੇ ਸਾਰੇ ਨਗਰ ਦੇ ਵਿੱਚ ਨਾ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਕਿ ਕਬੀਰ ਦੇ ਘਰੇ ਲੰਗਰ ਹੈ। ਕਬੀਰ ਕਹਿੰਦੇ ਆਪਦੇ ਨੂੰ ਮਹਾਤਮਾ ਕਹਾਉਂਦਾ ਨਾ, ਆਪਦੇ ਆਪ ਨੂੰ ਭਗਤ ਸਦਾਉਂਦਾ ਹੈ, ਜਾਣ ਬੁੱਝ ਕੇ ਨਾ ਸਾਰੇ ਪਾਸੇ ਜਾ ਕੇ ਵਾਜਾ ਦਬਾਤਾ, ਰੌਲਾ ਪਵਾਤਾ ਵੀ ਕਬੀਰ ਦੇ ਘਰੇ ਬ੍ਰਹਮ ਭੋਜ ਆ ਭਾਈ, ਆਓ ਸਾਰੇ ਪਹੁੰਚੋ। ਵੱਡੇ ਵੱਡੇ ਥਾਂ ਤੇ ਜਾ ਕੇ ਚਿੱਠੀਆਂ ਪਹੁੰਚਾਤੀਆਂ, ਸਾਰੇ ਕਹਿੰਦੇ ਸੰਤ ਮਹਾਤਮਾ ਨਗਰ ਨਿਵਾਸੀ ਵੱਡੇ ਵੱਡੇ ਰਾਜੇ ਸਾਰੇ ਪਹੁੰਚੇ।
ਪਰ ਕਹਿੰਦੇ ਕਬੀਰ ਜੀ ਨੂੰ ਜਦੋਂ ਪਤਾ ਲੱਗਿਆ ਇਸ ਗੱਲ ਬਾਰੇ ਵੀ ਮੇਰੇ ਘਰੇ ਬ੍ਰਹਮ ਭੋਜ ਦੇ ਇਹਨਾਂ ਝੂਠੀ ਅਵਾਹੀ ਲਾਤੀ ਹੈ, ਉਹ ਕਹਿੰਦਾ ਮੇਰੇ ਘਰੇ ਤਾਂ ਹੁਣ ਆਪ ਦੇ ਖਾਣ ਨੂੰ ਰੋਟੀ ਨਹੀਂ, ਮੈਂ ਕਿਸੇ ਨੂੰ ਕੀ ਖਵਾਉਣਾ। ਕਬੀਰ ਜੀ ਨਾ ਜਾਣ ਬੁੱਝ ਕੇ ਕਹਿੰਦੇ ਆਪਣੇ ਘਰੋਂ ਚਲੇ ਗਏ, ਜੰਗਲ ਦੇ ਵਿੱਚ ਜਾ ਕੇ ਨਾ ਨਾਮ ਜਪਣ ਲੱਗ, ਪਰਮਾਤਮਾ ਨੂੰ ਬੇਨਤੀ ਕਰਦੇ ਵੀ ਇਹਨਾਂ ਨੇ ਤਾਂ ਝੂਠੀ ਵਾਹ ਲਾਤੀ ਤੇ ਇਹ ਤਾਂ ਹੁਣ ਮੇਰੀ ਵਾਹ ਕੀ ਜਾਣੀ, ਇਹ ਤਾਂ ਹੁਣ ਤੂੰ ਜਾਣੇ ਜੋ ਕਰਨਾ ਤੂੰ ਹੀ ਕਰਨਾ। ਉਹ ਸਿਮਰਨ ਕਰੀ ਗਏ ਜੰਗਲਾਂ ਦੇ ਵਿੱਚ ਬੈਠ, ਕਹਿੰਦੇ ਆਪ ਅਕਾਲ ਪੁਰਖ ਨੇ ਕਬੀਰ ਦਾ ਰੂਪ ਧਾਰ ਕੇ ਉਹਦੇ ਘਰੇ ਆਉਣਾ ਕੀਤਾ ਤੇ ਸਾਰੇ 36 ਪਦਾਰਥ ਤਿਆਰ ਕੀਤੇ। ਤੇ ਜਿੰਨੀ ਵੀ ਸੰਗਤ ਆਏ, ਜਿੰਨੇ ਵੀ ਸਾਰੇ ਆਏ ਨਾ, ਕਹਿੰਦੇ ਖੁੱਲਾ ਭੋਜਨ ਦਿੱਤਾ। ਕਹਿੰਦੇ 36 ਪ੍ਰਕਾਰ ਦਾ ਭੋਜਨ ਖੁੱਲਾ ਦਿੱਤਾ, ਖੁੱਲਾ ਹਰ ਨੂੰ ਕਹਿੰਦੇ ਭਰ ਭਰ ਕੇ ਡੋਲੂ ਫੜਾਏ ਵੀ ਲੈ ਜਾਓ, ਮੁੱਕਣੇ ਤੇ ਨਾ ਆਵੇ। ਤੇ ਭੋਜਨ ਲਿਜਾਂਦੇ ਜਾਂਦੇ ਰੌਲਾ ਜਿਹਾ ਪਿਆ ਨਾ, ਤੇ ਇਹਨਾਂ ਨੇ ਵੀ ਜਦੋਂ ਕੋਲ ਦੇ ਕਈ ਸਾਥੀ ਹੋਰ ਲੰਘੇ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕਬੀਰ ਇਹੀ ਹੈ। ਤੇ ਕਬੀਰ ਦੀ ਜੈ ਜੈਕਾਰ ਕਰ, ਧੰਨ ਕਬੀਰ ਧੰਨ ਕਬੀਰ। ਉਹ ਲੋਕ ਜਾਂਦੇ ਨੇ ਕਬੀਰ ਨੂੰ ਕਹੀ ਜਾਂਦੇ ਵੀ ਜਾ ਕਬੀਰ ਦੇ ਘਰੇ ਬ੍ਰਹਮ ਭੋਜ ਚੱਲੀ ਜਾਂਦਾ, ਖੁੱਲਾ ਵਰਤਾਰਾ ਹੋ ਰਿਹਾ, ਟੁੱਟ ਭੰਡਾਰਾ ਵਰਤ ਰਿਹਾ, ਜਾ ਜਾ ਕੇ ਛਕ ਲੈ। ਤੇ ਕਬੀਰ ਅੰਦਰੋਂ ਸੋਚਣ ਲੱਗਾ ਮੈਂ ਤਾਂ ਇੱਥੇ ਬੈਠਾ, ਮੇਰੇ ਘਰੇ ਕੌਣ ਰੋਟੀਆਂ ਵਰਤਾਈ ਜਾਂਦਾ, ਵੀ ਮੈਂ ਕਬੀਰ ਤਾਂ ਮੈਂ ਹੀ ਆ। ਅਨੇਕਾਂ ਨੇ ਜਦੋਂ ਕਿਹਾ ਵੀ ਲੱਡੂ ਜਲੇਬੀਆਂ ਅਸੀਂ ਲੈ ਕੇ ਆਏ ਆ, ਪਦਾਰਥ ਲੈ ਕੇ ਆਏ ਆ, ਖੀਰ ਕੜਾਹ ਖਾ ਕੇ ਆਏ, ਜਾਂ ਤੂੰ ਵੀ ਜਾਇਆ। ਕਹਿੰਦੇ ਜਦ ਆਪਣੇ ਘਰ ਆਏ, ਪਰਮਾਤਮਾ ਨੇ ਦੇਖਿਆ ਕਬੀਰ ਆਉਂਦਾ, ਕਹਿੰਦੇ ਉੱਥੋਂ ਅਲੋਪ ਤੇ ਭਗਤ ਦੀ ਜੈ ਜੈਕਾਰ ਕਰਾਤੀ। ਤਾਂ ਕਬੀਰ ਜੀ ਕਹਿਣ ਲੱਗੇ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ। ਕਹਿੰਦੇ ਨਾ ਅਸੀਂ ਕੀਤਾ, ਨਾ ਅਸੀਂ ਇਹ ਕਰ ਹੀ ਸਕਦੇ ਐਡਾ ਵੱਡਾ, ਕਿਉਂ ਗਰੀਬ ਬੰਦਾ ਐਡਾ ਵੱਡਾ ਭੰਡਾਰਾ ਕਿਵੇਂ ਕਰ ਦੂਗਾ। ਕਹਿੰਦੇ ਨਾ ਹੀ ਇਹ ਸਰੀਰ ਤੋਂ ਐਡੀ ਸੇਵਾ ਹੋ ਸਕਦੀ ਹੈ। ਪਰ ਕਹਿੰਦੇ ਕਿਆ ਜਾਣੋ ਕੁਛ ਹਰ ਕੀਆ ਭਇਓ ਕਬੀਰ ਕਬੀਰ। ਜਿਹੜਾ ਕੁਛ ਕੀਤਾ ਤੇ ਤਾਂ ਪਰਮਾਤਮਾ ਨੇ ਕੀਤਾ, ਅਕਾਲ ਪੁਰਖ ਵਾਹਿਗੁਰੂ ਨੇ ਕੀਤਾ ਭਾਈ, ਉਹਨੇ ਹੀ ਜੋ ਕਬੀਰ ਦਾ ਜੋ ਇਹ ਨਾਂ ਉੱਚਾ ਕਰਤਾ, ਕਬੀਰ ਕਬੀਰ ਦੁਨੀਆ ਕਰਦੀ ਜਾ ਰਹੀ ਹੈ। ਤੇ ਕਿਉਂਕਿ ਬਾਣੀ ਕਹਿੰਦੀ ਹੈ ਨਾ, ਜਿਸ ਪਾਪੀ ਕੋ ਕੋਈ ਨਾ ਜਾਣੇ ਨਾਮ ਜਪਤ ਚੌ ਕੁੰਟ ਜਾਣੈ। ਕਹਿੰਦੇ ਜਿਹੜਾ ਕੋਈ ਭਾਈ ਜੀ ਨਹੀਂ ਜਾਣਦਾ, ਉਹ ਕੇਵਲ ਨਾਮ ਸਿਮਰਨ ਕਰੇ, ਉਹਨੂੰ ਸਾਰਾ ਸੰਸਾਰ ਜਾਣਨ ਲੱਗ ਜੂਗਾ। ਤੇ ਜਿਸ ਦੇ ਆਪ ਜੀ ਨੇ ਕਹਿੰਦੇ ਫੋਕਟ ਕਰਮ ਕਰਨਾ ਦੀ ਪਾਜ ਬੜੀ ਦਲੇਰੀ ਨਾਲ ਉਖੇੜੀ ਅਤੇ ਮੁਸਲਮਾਨੀ ਸ਼ਰੀਅਤ ਸ਼ਖਸੀਅਤ ਅੱਗੇ ਵੀ ਜਾ ਕੇ ਆਪ ਜੀ ਨੇ ਰੱਜ ਕੇ ਜੋ ਉਲਟਾ ਕੀਤਾ ਵੀ ਤੁਹਾਡੇ ਜੋ ਕਾਨੂੰਨ ਬਣਾਏ, ਜੋ ਸਾਡੀਆਂ ਰਹੁ ਰੀਤੀਆਂ ਤੁਹਾਡੀਆਂ ਬਣਾਈਆਂ ਮੁਸਲਮਾਨਾਂ ਦੀਆਂ, ਹਿੰਦੂਆਂ ਦੀਆਂ, ਸਾਰਿਆਂ ਦੀ ਮਹਾਰਾਜ ਨੇ ਉਲੰਘਣਾ ਕੀਤੀ ਔਰ ਝੂਠੀ ਨੀਤੀ ਦੱਸ ਕੇ ਉਹਨਾਂ ਨੂੰ ਹਟਾਉਣਾ ਕੀਤਾ। ਆਪ ਜੀ ਸਾਬਤ ਸੂਰਤ, ਦਸਤਾਰ ਸਿਰ ਤੇ ਔਰ ਅਲੰਬਰਦਾਰ ਸਨ। ਜੋ ਪਰਮੇਸ਼ਰ ਨੇ ਸਰੀਰ ਦਿੱਤਾ ਬਣਾਇਆ ਉਸੇ ਤਰ੍ਹਾਂ ਹੀ ਰੱਖਿਆ ਔਰ ਜਿਸ ਵਿੱਚ ਵਾਧਾ ਘਾਟਾ ਉਹਨਾਂ ਨੇ ਕੋਈ ਵੀ ਨਹੀਂ ਕੀਤਾ। ਪਰਮਾਤਮਾ ਦੀ ਆਗਿਆ ਕਰਨਾ ਨਹੀਂ ਚਾਹੀ। ਅਸੀਂ ਤਾਂ ਹੁਣ ਜੇ ਮਹਾਰਾਜ ਨੇ ਸਾਡੇ ਸਰੀਰ ਤੇ ਜਿੱਥੇ ਦਾੜ੍ਹੀ ਕੇਸ ਦਿੱਤੇ ਆ, ਜਿੱਥੇ ਲੋੜ ਸੀ ਉੱਥੇ ਕੇਸ ਆਏ ਨਾ, ਛਾਤੀ ਤੇ ਵਾਲ ਨਾ ਆ ਗਏ, ਸਿਰ ਤੇ ਕੇਸ ਨੇ, ਮੁੱਖ ਤੇ ਕੇਸ ਨੇ, ਕੋਈ ਬਾਹਾਂ ਤੇ ਵੱਡੇ ਵਾਲ ਨਹੀਂ ਆ ਗਏ। ਤੇ ਕਹਿੰਦੇ ਇਹਨਾਂ ਨੇ ਆਪਾਂ ਅਵਗਿਆ ਕਰਦੇ ਜੀ, ਇਹਨੂੰ ਕਟਾਉਂਦੇ ਆ ਇਹਨਾਂ ਦਾ।
ਅਵਗਿਆ ਹੈ ਗੁਰੂ ਦੀ, ਨਾਰਾਜ਼ਗੀ ਹੈ। ਮਹਾਰਾਜ ਤਾਂ ਕਹਿੰਦੇ ਕੇਸ ਗੁਰੂ ਕੀ ਮੋਹਰ, ਗੁਰੂ ਦੀ ਮੋਹਰ ਹੈ ਭਾਈ ਇਹ। ਤੇ ਕਹਿੰਦੇ ਇਸ ਤਰ੍ਹਾਂ ਕਬੀਰ ਨੇ ਵੀ ਜੋ ਵੀ ਸਰੀਰ ਭਗਵਾਨ ਨੇ ਕਹਿੰਦੇ ਮੈਨੂੰ ਬਖਸ਼ਿਆ, ਉਸੇ ਤਰ੍ਹਾਂ ਸਾਫ਼ ਸੁਥਰਾ ਰੱਖਿਆ, ਉਹਦੇ ਵਿੱਚ ਕੋਈ ਵੀ ਉਲੰਘਣਾ ਨਹੀਂ ਕੀਤੀ। ਤੇ ਜੋ ਮੁਸਲਮਾਨ ਸੁੰਨਤ ਕਰਾਉਂਦੇ ਆਦਿ, ਉਹ ਤੇ ਵੀ ਤਰਕ ਕੀਤਾ ਕਿ ਸਖਤ ਸਨੇਹ ਕਰ ਸੁੰਨਤ ਕਰੀਐ, ਮੈਂ ਨਾ ਬਦੋਂਗਾ ਭਾਈ, ਜੋ ਰੇ ਖੁਦਾਏ ਮੋਏ ਤੁਰਕ ਕਰੇਗਾ, ਆਪੇ ਹੀ ਕਟ ਜਾਏ। ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਿਆ ਕਿਆ ਕੀਜੀਐ, ਅਰਧ ਸਰੀਰੀ ਨਾਰ ਨ ਛੋਡੈ, ਤਾਂ ਤੇ ਹਿੰਦੂ ਹੀ ਰਹੀਐ। ਕਹਿੰਦੇ ਇਹਨਾਂ ਨੇ ਵਜੂਦ ਕਰਕੇ ਵਿਖਾਵੇ ਦੀਆਂ ਨਮਾਜ਼ਾਂ ਪੜ੍ਹਨੀਆਂ, ਸਿਜਦਾ ਕਰਨਾ, ਹੱਜ ਕਰਨਾ, ਇਹ ਤੁਹਾਡਾ ਬੇਕਾਰ ਹੈ, ਵਿਅਰਥ ਹੈ, ਜੋ ਤੁਹਾਡੀ ਨੀਅਤ ਨਹੀਂ ਸਾਫ਼। ਕਿਆ ਊਜ ਪਾਕ ਕੀਆ ਮੋਹ ਧੋਇਆ, ਕਿਆ ਮਸੀਤ ਸਿਰ ਲਾਇਆ, ਜੋ ਦਿਲ ਮਹਿ ਕਪਟ ਨਿਵਾਜ ਗੁਜ਼ਾਰੋ, ਕਿਆ ਹਜ ਕਾਂਬੈ ਜਾਇਆ। ਕਬੀਰ ਜੀ ਪ੍ਰਭਾਤੀ ਰਾਗ ਚ ਕਹਿੰਦੇ ਆ ਕਿ ਤੁਹਾਡੀ ਨਮਾਜ਼ਾਂ ਪੜ੍ਹਨੀਆਂ, ਇਹ ਸੀਸ ਨਿਵਾਉਣਾ, ਇਹ ਚੱਲ ਕੇ ਆਉਣਾ ਗੁਰੂ ਘਰ, ਹੱਜ ਕਰਨ ਜਾਣਾ ਤੁਹਾਡਾ ਵਿਅਰਥ ਹੈ ਜੇ ਤੁਹਾਡੀ ਨੀਤੀ ਨਹੀਂ ਸਾਫ਼। ਜੇ ਹਿਰਦੇ ਵਿੱਚ ਕਪਟ ਹੈ ਤੇ ਕਹਿੰਦੇ ਤੁਹਾਡਾ ਇਹ ਦਾਨ, ਇਹ ਪੁੰਨ, ਇਹ ਸੇਵਾ, ਇਹ ਸਿਮਰਨ, ਇਹ ਪੜ੍ਹਨਾ, ਇਹ ਕਰਨਾ ਸਾਰਾ ਹੀ ਵਿਅਰਥ ਹੈ। ਔਰ ਇਸ ਤਰ੍ਹਾਂ ਅਨੇਕਾਂ ਵਚਨ ਕਰਦੇ ਸੰਸਾਰ ਵਿੱਚ ਵਿਚਰੇ। ਭਗਤ ਕਬੀਰ ਜੀ ਨੇ ਜਦੋਂ ਇਹ ਮਹਿਸੂਸ ਕੀਤਾ, ਸਮਾਂ ਪਾਇਆ ਨਾ, ਦਰਿਆ ਗੰਗਾ ਦੇ ਵਿੱਚ ਡੁੱਬ ਕੇ ਮਾਰਨ ਵਿੱਚ ਵੀ ਜਦੋਂ ਬਾਦਸ਼ਾਹ ਨੂੰ ਸਫਲਤਾ ਨਾ ਮਿਲੀ, ਤੇ ਬਾਬਾ ਕਬੀਰ ਜੀ ਪਾਸ ਸਾਰਿਆਂ ਨੂੰ ਮੁਆਫੀ ਮੰਗਣੀ ਪੈ ਗਈ। ਚੌਂ ਚੱਕਾਂ ਦੇ ਵਿੱਚ ਆਪ ਜੀ ਦੀ ਜੈ ਜੈਕਾਰ ਹੋ, ਕਿਉਂਕਿ ਸੱਚ ਕਬੀਰ ਹਾਥੀ ਨੇ ਵੀ ਕੁਝ ਨਾ ਕਿਹਾ। ਜਦੋਂ ਅਨੇਕਾਂ ਤਰ੍ਹਾਂ ਦੇ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਰਾਜਿਆਂ ਵੱਲੋਂ, ਸਮਿਆਂ ਵੱਲੋਂ, ਤੇ ਗੋਂਡ ਰਾਗ ਦੇ ਵਿੱਚ ਬਹੁਤ ਵੱਡਾ ਵਿਸਥਾਰ ਕਬੀਰ ਜੀ ਨੇ ਕੀਤਾ ਹੈ ਕਿ ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੂਪ ਮੂੜ ਮੈਂ ਮਾਰਿਓ, ਹਸਤ ਭਾਗ ਕੈ ਚੀਸਾ ਮਾਰੈ, ਆ ਮੂਰਤ ਕੈ ਹਉ ਬਲਿਹਾਰ। ਕਿ ਮੈਨੂੰ ਮਾਰਨ ਵਾਸਤੇ ਹਾਥੀ ਨੂੰ ਭੇਜਿਆ, ਪਰ ਹਾਥੀ ਨੇ ਆ ਕੇ ਭਗਤ ਕਬੀਰ ਜੀ ਨੂੰ ਨਮਸਕਾਰਾਂ ਕੀਤੀਆਂ, ਨਮਸਕਾਰਾਂ ਕੀਤੀਆਂ। ਇਹ ਸਾਰੇ ਘਬਰਾ ਗਏ, ਹੇਠਾਂ ਬੈਠ ਗਏ। ਜਦੋਂ ਹਾਥੀ ਕਬੀਰ ਜੀ ਨੂੰ ਫਿਰ ਗੰਗਾ ਦੇ ਦਰਿਆ ਦੇ ਵਿੱਚ ਛਲਾਂਗਾ ਮਾਰ ਕੇ ਬੰਨ੍ਹ ਕੇ ਸੁੱਟਣ ਦਾ ਹੁਕਮ ਕਰ ਦਿੱਤਾ। ਅਹਿਲਕਾਰਾਂ ਜਲਾਲਾਂ ਨੇ ਭਗਤ ਕਬੀਰ ਨੂੰ ਸੰਗਲਾਂ ਨਾਲ ਬੰਨ੍ਹ ਕੇ ਗੰਗਾ 'ਚ ਸੁੱਟ ਦਿੱਤਾ। ਪਰ ਕਹਿੰਦੇ ਪਰਮਾਤਮਾ ਪਰਮੇਸ਼ਰ ਨੇ ਐਸੀ ਰੱਖਿਆ ਕੀਤੀ, ਕਬੀਰ ਜੀ ਡੁੱਬੇ ਨਹੀਂ, ਫੁੱਲ ਦੇ ਵਾਂਗ ਤਰ ਕੇ ਆ ਗਏ, ਫੁੱਲ ਦੇ ਵਾਂਗ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਮਨ ਨ ਡਿਗੈ ਤਨ ਕਾਹੇ ਕੋ ਡਾਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ।
ਕਹੈ ਕਬੀਰ ਸੋ ਸੰਗ ਨ ਸਾਥ, ਜਲ ਥਲ ਰਾਖਣ ਹੈ ਰਘੁਨਾਥ। ਉਹਨਾਂ ਨੇ ਕਹਿੰਦੇ ਸੰਗਲਾਂ ਨਾਲ ਬੰਨ੍ਹ ਕੇ ਡੋਬਣ ਦੀ ਕੋਸ਼ਿਸ਼ ਕੀਤੀ, ਜਿਵੇਂ ਪ੍ਰਹਿਲਾਦ ਨੂੰ ਪੱਥਰ ਬੰਨ੍ਹ ਕੇ ਡੋਬਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦਾ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ ਤੇ ਕਹਿੰਦੇ ਉਹ ਪਰਮਾਤਮਾ ਨੇ ਆ ਕੇ ਪ੍ਰਗਟ ਹੋ ਕੇ ਨਾ ਕਮਲ ਦੇ ਫੁੱਲ ਵਾਂਗ ਸਾਨੂੰ ਕਹਿੰਦੇ ਜਲ ਤੇ ਤਰਾਤਾ। ਸਾਡੇ ਜਿਹੜੀਆਂ ਜੰਜੀਰਾਂ ਸੀ ਉਹ ਟੁੱਟ ਗਈਆਂ ਤੇ ਕਹਿੰਦੇ ਖੁੱਲ ਗਏ ਸਾਰਾ ਕੁਝ ਹੱਥ ਪੈਰ, ਤੇ ਕਹਿੰਦੇ ਮੈਂ ਇੱਕ ਫੁੱਲ ਦੇ ਵਾਂਗ ਤਰ ਕੇ ਕਿਨਾਰੇ ਤੇ ਆ ਗਿਆ। ਕਹਿੰਦੇ ਪਰਮਾਤਮਾ ਨੇ ਮੈਨੂੰ ਰੱਖ ਲਿਆ, ਕਿਉਂਕਿ ਉਹ ਪਰਮੇਸ਼ਰ ਕਹਿੰਦੇ ਹਰ ਥਾਂ ਤੇ ਜਲ ਤੇ ਥਲ ਦੇ ਵਿੱਚ ਰੱਖਣ ਵਿੱਚ ਸਮਰੱਥਾ ਰੱਖਦਾ ਹੈ। ਕਹਿੰਦਾ ਫਿਰ ਇਹ ਮਹਿਸੂਸ ਕੀਤਾ ਕਿ ਹੁਣ ਸਾਡਾ ਸਰੀਰ ਤਿਆਗਣ ਦਾ ਹੀ ਸਮਾਂ ਹੈ, ਆਖਰੀ ਸਮਾਂ ਆ ਗਿਆ ਜਦੋਂ ਲੋਕ ਅਨੇਕਾਂ ਤਰ੍ਹਾਂ ਦੇ ਇਸ ਤਰ੍ਹਾਂ ਦੇ ਕਰਨ ਲੱਗ ਗਏ, ਤਾਂ ਕਹਿੰਦੇ ਫਿਰ ਸੰਸਾਰ ਵਿੱਚ ਰਹਿਣਾ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ, ਜਾਣਾ ਹੀ ਚੰਗਾ ਲੱਗਿਆ। ਕਹਿੰਦੇ ਪ੍ਰਭੂ ਜੀ ਜਦੋਂ ਜਿੰਮੇ ਲੱਗੀ ਡਿਊਟੀ ਪੂਰੀ ਹੋ ਗਈ ਨਾ, ਜੋ ਪਰਮਾਤਮਾ ਨੇ ਡਿਊਟੀ ਦਿੱਤੀ ਸੀ ਉਹ ਸਾਰੇ ਕਾਰ ਵਿਹਾਰ ਨਿਬੇੜ ਕੇ ਨਾ ਸੰਸਾਰੀ ਤੌਰ ਤੇ, ਤਦ ਆਪ ਜੀ ਨੇ ਇੱਕ ਹੋਰ ਗਲਤ ਮਨੌਤ ਜੋ ਪ੍ਰਚਲਿਤ ਸੀ ਨਾ ਭਰਮ ਨੂੰ ਦੂਰ ਕਰਨ ਵਾਸਤੇ ਆਪ ਜੀ ਨੇ ਕਾਂਸ਼ੀ ਛੱਡ ਕੇ ਮਗਹਰ ਵਿੱਚ ਜਾ ਕੇ ਰਹਿਣ ਲੱਗੇ, ਕਿਉਂਕਿ ਪੰਡਤਾਂ ਦਾ ਕਹਿਣਾ ਇਹ ਸੀ ਵੀ ਜਿਹੜਾ ਮਗਹਰ ਜਾਊਗਾ ਉਹ ਗਧੇ ਦੀ ਜੂਨ ਪਊਗਾ। ਤੇ ਕਹਿੰਦੇ ਕਾਂਸੀ ਛੱਡ ਕੇ ਆਪ ਨੇ ਇਹ ਵੀ ਭਰਮ ਦੂਰ ਕੀਤਾ, ਜਾ ਕੇ ਉੱਥੇ ਰਹਿਣ ਲੱਗ ਗਏ। ਕਾਂਸੀ ਦੇ ਵਿੱਚ ਜਾ ਕੇ ਸਰੀਰ ਤਿਆਗਣਾ ਕੀਤਾ ਔਰ ਸਿੱਧੇ ਹੀ ਵੈਕੁੰਠ ਧਾਮ ਨੂੰ ਗਏ। ਉਹ ਜਾ ਕੇ ਦੱਸਿਆ, ਕਹਿੰਦੇ ਲਓ ਅਸੀਂ ਤਾਂ ਵੈਕੁੰਠ ਪਹੁੰਚ ਗਏ, ਅਸੀਂ ਤਾਂ ਗਧੇ ਬਣੇ ਨਹੀਂ। ਇਸ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੀਆਂ ਜੋ ਰਹੁ ਰੀਤੀਆਂ ਸੀ, ਵਹਿਮ ਭਰਮ ਸੀ ਸਮੇਂ ਦੇ, ਉਹਨਾਂ ਨੂੰ ਬੜੇ ਤਗੜੇ ਹੋ ਕੇ ਇਹਨਾਂ ਨੇ ਸਿੱਧੇ ਤੌਰ ਤੇ ਮੱਥਾ ਲਾ ਕਰਕੇ ਮਿਟਾਉਣਾ ਕੀਤਾ ਹੈ। ਇਸ ਮਨੁੱਖ ਦੇ ਕਰਮਾਂ ਦੀ ਜੋ ਮਾੜੇ ਚੰਗੇ ਨੇ, ਚੰਗੇ ਕਰਮ ਕਰਕੇ ਜੀਵਨ ਮੁਕਤੀ ਮਿਲਦੀ ਹੈ। ਕਹਿੰਦੇ ਚੰਗਾ ਮਾੜਾ ਕੋਈ ਵੀ ਨਹੀਂ ਹੈ ਸੰਸਾਰ, ਭਲੇ ਸ਼ੁਭ ਕਰਮ ਕਰੋ ਤੁਹਾਡੇ ਨਾਲ ਵੀ ਭਲਾ ਹੋਵੇਗਾ। ਇਹ ਵਿਚਾਰ ਮਨ ਵਿੱਚ ਰੱਖੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੇ ਕਹਿੰਦੇ ਸਿਧਾਂਤ ਨਾਲ ਸਭ ਕੁਝ ਹੋ ਸਕਦਾ। ਕਹਿੰਦੇ ਕਾਂਸੀ ਮਗਹਰ ਸਮ ਵਿਚਾਰੀ, ਕਹਿੰਦੇ ਇਸ ਕਰਕੇ ਆਪ ਨੇ ਪੂਰਨੇ ਪਾ ਕੇ 120 ਸਾਲ ਸੰਸਾਰ ਵਿੱਚ ਵਿਚਾਰੇ ਔਰ ਵਹਿਮਾਂ ਭਰਮਾਂ ਪਖੰਡਾਂ ਦਾ ਨਾਸ ਕੀਤਾ। ਔਰ ਆਪ ਜੀ ਨੇ ਕਹਿੰਦੇ ਅੰਤਮ ਜੋਤੀ ਜੋਤ ਰਲੀ ਆਲਾ ਕਰਮ ਕਰਕੇ ਸੰਸਾਰ ਤੋਂ ਇਸ ਤੋਂ ਸਦਾ ਲਈ ਅਲਵਿਦਾ ਕਹਿ ਗਏ। ਔਰ ਆਪ ਜੀ ਦੇ ਜੋ ਅਸਲੀ ਜੋਤ ਸ਼ਬਦ ਸੀ, ਸਭ ਸਰੂਪ ਜੋ ਆਪ ਜੀ ਤਕਰੀਬਨ 541 ਸ਼ਬਦ ਸ਼ਲੋਕਾਂ ਦੁਆਰਾ ਜੋ ਆਪ ਨੇ ਉਚਾਰਨ ਕੀਤੇ ਔਰ ਜੋ ਕਿ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਔਰ ਆਪ ਦੀ ਇਲਾਹੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਦਿ ਦੇ ਸਤਿਕਾਰ ਦੇ ਵਿੱਚ ਸੁਸ਼ੋਭਿਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤੀ। ਤਾਂ ਇਸ ਤਰ੍ਹਾਂ ਆਪ ਸੰਸਾਰ ਦੇ ਵਿੱਚੋਂ ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਨਿਰੰਕਾਰ ਦੁਆਰਾ ਦਿੱਤੇ ਇਸ ਜੋ ਕਰਮ ਨੂੰ ਨਿਭਾਉਂਦਿਆਂ ਸੰਸਾਰ ਦੇ ਵਿੱਚੋਂ ਤਕਰੀਬਨ ਤਕਰੀਬਨ ਆਪ ਜੀ 1518 ਈਸਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਔਰ ਗੁਰੂ ਅਰਜਨ ਦੇਵ ਜੀ ਨੇ ਇਹ ਫਰਮਾਉਣਾ ਕੀਤਾ ਹੈ। ਮਹਾਰਾਜ ਨੇ ਸਾਰਾ ਕੁਝ ਦੱਸਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਅਨੇਕਾਂ ਆਪ ਜੀ ਨੇ ਸ਼ਬਦ ਉਚਾਰਨ ਕੀਤੇ ਸੰਸਾਰ ਦੇ ਭਲੇ ਵਿੱਚ ਜਾ ਕਰਕੇ। ਹੜੰਬੇ ਦੀ ਮਗਹਰ ਦੀ ਜੋ ਧਰਤੀ, ਉੱਥੇ ਜਾ ਕੇ ਆਪ ਨੇ ਗੋਰਖਪੁਰ ਤੋਂ ਪੱਛਮ ਵੱਲ 15 ਕਿਲੋਮੀਟਰ ਦੂਰ ਉੱਤਰ ਪ੍ਰਦੇਸ਼ ਵਿੱਚ ਜਾ ਕੇ ਆਪ ਜੀ ਨੇ ਪਰਲੋਕ ਗਮਨ ਕੀਤਾ। ਸੋ ਆਪ ਜੀ ਨੇ 17 ਰਾਗਾਂ ਦੇ ਵਿੱਚ 541 ਸ਼ਬਦ ਸ਼ਲੋਕ ਸਮੇਤ ਔਰ 6 ਸ਼ਲੋਕ ਗੁਰੂ ਸਾਹਿਬ ਜੀ ਨੇ ਜੋ ਆਪ ਜੀ ਨੇ ਵਿੱਚ ਅੰਕਿਤ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸੰਪੂਰਨਤਾ ਕਰਕੇ ਆਪ ਦੀ ਇਲਾਹੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗਾਂ ਤੇ ਲਿਖ ਕਰਕੇ ਦਰਜ ਕੀਤਾ ਹੈ ਔਰ ਆਪ ਨੂੰ ਸਤਿਕਾਰ ਦਿਵਾਇਆ ਹੈ। ਤੋ ਆਓ ਭਗਤ ਜੀ ਦੇ ਜੀਵਨ ਤੋਂ, ਗੁਰੂ ਦੀ ਬਾਣੀ ਤੋਂ ਅਨੇਕਾਂ ਸਿਧਾਂਤ ਲੈ ਕਰਕੇ ਆਪਣਾ ਜਨਮ ਤੇ ਜੀਵਨ ਹੈ ਉਹ ਸਫਲਾ ਕਰਨਾ ਕਰੀਏ ਔਰ ਸਿਧਾਂਤ ਬਣਾ ਕੇ ਆਪਣਾ ਜੀਵਨ ਸੁਧਾਰਨਾ ਕਰੀਏ, ਬਾਣੀ ਬਣ ਦੇ ਧਾਰਨੀ ਹੋਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।